ਇਹਨਾਂ ਨੂੰ ਸ਼ਰਮ ਚਾਹੀਦੀ ਆ। ਕੀ ਕਰੀਏ ਅਸੀਂ ਇਹੋ ਜਿਹੀ ਸਰਕਾਰ ਦਾ? ਦੱਸੋ ਨਾ, ਹੈਂ? ਸਾਡੇ ਬੰਦੇ ਨਹੀਂ ਸੇਫ, ਸਾਡੇ ਬੱਚੇ ਨਹੀਂ ਸੇਫ ਹੈਗੇ, ਹੈਂ?
ਲੈ ਗਏ ਇਹਨਾਂ ਨੂੰ ਹਸਪਤਾਲ ਲੈ ਗਏ ਆ ਦੋਵਾਂ ਨੂੰ, ਦੋਵਾਂ ਨੂੰ।
ਇਹ ਕਿਸੇ ਦੀ ਪੱਗ ਸੀ, ਜਿਹੜੇ ਮਾਰਦੇ ਆਏ ਸੀ, ਪੱਗ ਚੜ ਕੇ ਤੇ ਉਹਨਾਂ ਦੀ ਆ। ਹਾਂ, ਜਿਹੜੇ ਆਏ ਉਹਨਾਂ ਦੀ ਪੱਗ ਸੀ।
ਆ ਪੁਲਿਸ ਵਾਲਿਆਂ ਦੋ।
ਸਾਡੇ ਬੱਚੇ ਤੇ ਬੱਧੀ ਨਹੀਂ ਪੱਗ, ਉਹਨੇ ਤਾਂ ਨਹੀਂ ਬੱਧੀ, ਸਾਡੇ ਘਰ ਦੀ ਨਹੀਂ ਹੈ ਪੱਗ ਹੈਗੀ।
ਇੱਥੇ ਪਾਉਣ ਦੇ ਸੀ ਉਹਨੂੰ ਕਾਰ, ਇੱਥੇ ਕਾਰ ਤੇ ਪਾਉਣ ਦੇ ਨਾ ਬੰਦਾ ਕੌਣ ਸਾਨੂੰ ਪਛਾਣ ਨਹੀਂ ਹੈਗੀ।
ਭੈਣਾ, ਕਿਹਦੀ ਪੱਗ ਆ?
ਪਤਾ ਨਹੀਂ, ਇਹਨਾਂ ਨੇ ਦਿੱਤੀ ਹੈ ਮੈਨੂੰ, ਸਾਡੀ ਪੱਗ ਨਹੀਂ ਹੈ, ਜਿਹੜੇ ਮੁੰਡੇ ਆਏ ਉਹਨਾਂ ਦੀ ਪੱਗ ਹੋਣੀ ਆ।
ਕਿੰਨੇ ਦੀ ਲੱਗ?
ਅੱਛਾ, ਉਹਨਾਂ ਦੀ ਪੱਗ ਹੈ।
ਉਹਨਾਂ ਦੀ ਹੈ, ਸਾਡੀ ਨਹੀਂ ਪੱਗ ਹੈਗੀ, ਸਾਡੀ ਪੱਗ ਨਹੀਂ ਹੈ।
ਚੱਲ ਲੈ ਲਓ ਕਬਜ਼ੇ 'ਚ, ਉਹ ਇਹਨਾਂ ਦੀ ਹੋ ਕੇ ਦੇ ਦਾਂਗੇ ਇਹਨਾਂ ਨੂੰ, ਕੋਈ ਗੱਲ ਨੀ। ਦੇ ਦੋ, ਆ ਲੈ ਲੈ, ਕਬਜ਼ੇ 'ਚ ਲੈ ਲੈ, ਫੜ। ਹੋ ਸਕਦਾ ਉਹਨਾਂ ਦੀ ਹੋਈ ਜਿਹੜੇ ਮਗਰ ਆਏ ਨੇ।
ਚਾਚੀ ਕਿੱਥੇ ਸੀ? ਉਹ ਤਾਂ ਚਲ ਗਏ ਨਾਲ ਬਹਿ ਕੇ ਗੱਡੀ ਕਿੱਥੇ ਗਏ ਆ?
ਅੱਛਾ, ਕੋਈ ਨਾਂ ਨੂੰ ਦੱਸੋ ਕਿਹਦੇ ਕਿਹਦੇ ਲੱਗੀ ਆ।
ਇੱਕ ਲਵਲੀ ਆ ਮੁੰਡਾ ਤੇ ਲਵਲੀ ਦੇ
ਇੱਕ ਪ੍ਰਿੰਸ ਦਾ ਇੱਕ ਉਹਨਾਂ ਬ੍ਰਦਰ ਪ੍ਰਿੰਸ ਦਾ
ਲਵਲੀ ਜਿਊਲਰ ਦੇ ਇੱਕ
ਦੋ
ਦੋਵਾਂ ਭਰਾਵਾਂ ਦੇ। ਹਾਂਜੀ।
ਇਹ ਦੋਵੇਂ ਭਰਾ ਹੀ?
ਹਾਂਜੀ ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਆ?
ਘਣੀ ਕੇ ਬਾਂਗਰ।
ਇਹ ਦੋਵੇਂ?
ਲਵਲੀ ਦਾ ਨਾਂ ਕੀ ਹੈ ਸਿੱਧਾ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ ਲਵਲੀ। ਹਾਂਜੀ। ਤੇ ਪ੍ਰਿੰਸ ਦਾ?
ਪ੍ਰਿੰਸ ਮੇਰਾ ਪ੍ਰਿੰਸ।
ਬਚਾਓ, ਕੋਈ ਗੱਲ ਨਹੀਂ, ਖੜੇ ਹਸਪੀਟਲ ਖੜੇ ਆ, ਬਚਾਓ।
ਹੈ ਨਹੀਂ, ਦੋਵਾਂ ਦਾ ਬਚਾ ਚਾਚੀ।
ਮੈਂ ਵੇਖਣਾ ਵਾ, ਮੈਨੂੰ ਲੈ
ਮੇਰੀ ਗੱਲ ਸੁਣੋ, ਦੁਕਾਨ ਦੇ ਅੱਗੇ ਖਲੋਤੇ ਰਹੋ।
ਪਿੱਛੇ ਜਾ ਮੈਂ
ਕਿਹਦੇ ਕਿਹਦੇ ਲੱਗੀ?
ਦੋਵਾਂ ਦੇ ਲੱਗੀ ਆ।
ਪਿੱਛੇ ਲਵਲੀ ਭਾਜੀ ਦੇ, ਲਵਲੀ ਭਾਜੀ ਦੇ।
ਇੱਥੇ ਲੱਗੀ ਮੋਢੇ ਤੇ, ਮੋਢੇ ਤੇ। ਹਾਂਜੀ।
ਕੌਣ ਆਏ ਬੰਦੇ?
ਪਤਾ ਨਹੀਂ, ਇਹੋ ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ।
ਹੈ ਕਿੰਨੇ ਜਣੇ ਆਏ?
ਚਾਰ ਜਣੇ ਆਏ ਭਾਜੀ, ਚਾਰ ਜਣੇ।
ਚਾਰ ਜਣੇ।
ਆ ਖੋਲ, ਆ ਠਾਂ ਖੋਲ। ਕਿੰਨੇ ਜਣੇ ਆਏ?
ਚਾਰ ਜਣੇ ਆਏ ਭਾਜੀ ਸਾਡੇ ਪਿੱਛੇ ਬਾਈਪਾਸ ਤੋਂ, ਉਹਨਾਂ ਨੇ ਗੱਡੀ ਲਾਈ ਆ।
ਕਿੱਥੋਂ, ਕਿਹੜੇ ਬਾਈਪਾਸ ਤੋਂ?
ਆਪਣੇ ਅੰਮ੍ਰਿਤਸਰ ਬਾਈਪਾਸ ਤੋਂ।
ਅੰਮ੍ਰਿਤਸਰ ਨੰਗਲੇ।
ਹਾਂ, ਤੁਸੀਂ ਕੀਤੇ ਹੋ?
ਸਾਡੇ ਪਿੱਛੇ ਗੱਡੀ ਲਾਈ ਆ ਪਹਿਲਾਂ ਉਹਨੂੰ। ਆਪਾਂ ਆਹੀ ਗੱਡੀ ਦੇ ਸੀ।
ਹਾਂ, ਕੌਣ ਕੌਣ ਸੀ?
ਹਾਂਜੀ, ਸਾਡੇ ਕੋਲ ਸਮਾਨ ਸੀ।
ਮੈਂ ਤੇ ਉਦੋਂ
ਆਪਾਂ ਮੈਂ ਤੇ ਵੀਰ ਬਸ ਆਪਾਂ ਇਕੱਲੇ ਸੀ।
ਤੁਹਾਡੇ ਮਗਰ ਲਾਈ ਗੱਡੀ?
ਹਾਂਜੀ, ਸਾਡੇ ਮਗਰ ਲੱਗੀ ਆ ਜੀ।
ਤੇ ਫਿਰ ਇੱਥੇ ਗੋਲੀ ਕਿਸ ਤਰ੍ਹਾਂ ਚੱਲੀ?
ਇੱਥੇ ਆਪਾਂ ਗੱਡੀ ਇੱਥੇ ਲਾ ਕੇ ਖਿਲਾਰੀ ਆ, ਉਹ ਵੀ ਉਹਨਾਂ ਨੂੰ ਮਗਰ
ਹਾਂ,
ਉਹਨਾਂ ਨੇ ਸਾਡੇ ਪਿੱਛੇ ਆਏ ਖਿਲਾਰਤੀ ਇੱਥੇ।
ਖਿਲਾਰਤੀ ਆ।
ਉਹਨਾਂ ਕੋਲ ਕਿਹੜੀ ਗੱਡੀ ਸੀ?
ਸਵਿਫਟ ਸੀ।
ਉਹ ਸਵਿਫਟ ਸੀ।
ਅੱਛਾ, ਤੇ ਉਹ ਲੱਗੀ ਹੁਣ ਕਿਹਦੇ ਕਿਹਦੇ ਗੋਲੀ?
ਹਾਂਜੀ ਹਾਂਜੀ। ਲੱਗੀ ਪ੍ਰਿੰਸ ਭਾਈ ਦੇ, ਲਵਲੀ ਭਾਈ ਉਹਨਾਂ ਦੇ ਲੱਗੀ ਆ।
ਪ੍ਰਿੰਸ ਭਾਈ ਦੇ, ਲਵਲੀ ਦੇ।
ਹਾਂਜੀ, ਲਵਲੀ ਭਾਈ ਦੇ।
ਕਿੰਨੇ ਫਾਇਰ ਹੋਏ ਆ?
ਫੈਰ ਦਾ ਪਤਾ ਨਹੀਂ ਜੇ।
ਕਿੰਨੇ ਡੈਡੀ? ਡੈਡੀ ਮਾਸੀ
ਨਹੀਂ ਸੀ ਲਾਈ ਹੈਗੀ, ਮੈਨੂੰ ਦੱਸਦਾ ਨਹੀਂ ਚੰਗੀ ਤਰ੍ਹਾਂ।
ਜੋ ਵੀ ਵੇਖਿਆ ਖਲੋ ਜੋ।
ਗੇਟ ਲਾ ਕੇ ਨਾ ਇਧਰੋਂ ਹੋ ਕੇ ਨਾ ਸੈਰ ਕਰਕੇ ਤੇ ਗੇਟ ਲਾ ਕੇ ਗਿਆ ਵਾਂ, ਤੇ ਇੱਥੇ ਬੰਦੇ ਨਹੀਂ ਹੈਗੇ ਕੋਈ ਵੀ ਉਦੋਂ।
ਇੱਕ ਮਿੰਟ ਇੱਥੇ ਆਓ। ਲੋ ਕੀ ਹੋਇਆ?
ਇੱਥੇ ਬੰਦਾ ਕੋਈ ਨਹੀਂ ਹੈਗਾ ਉਦੋਂ। ਉੱਥੇ ਬੜੀ ਆਵਾਜ਼ ਆਈ ਮੈਨੂੰ ਰੌਲੇ ਰੱਪੇ ਦੀ, ਮੈਂ ਭੱਜਾ ਆਇਆ ਵਾਂ ਤੇ ਇੱਕ ਇਹਨੇ ਨੂੰ ਇੱਥੇ ਦੁਹੱਤਣ ਮਾਰੀ ਆ ਤੇ ਨਾਲ ਹੀ ਫਾਇਰਿੰਗ ਹੋ ਗਈ ਆ। ਉਹ ਬੰਦੇ ਕੌਣ ਸੀ ਮੈਨੂੰ ਪਛਾਣ ਨਹੀਂ ਹੈਗੀ। ਦੂਜੀ ਫੇਰ ਫਾਇਰਿੰਗ ਹੋਈ ਆ।
ਤੇ ਕਿੰਨੇ ਜਣੇ ਆਏ?
ਇੱਥੇ ਕੋਈ 10 ਜਣੇ ਇਕੱਠੇ ਹੋਏ ਹੋਣੇ ਨੇ, ਕੌਣ ਨੇ ਕੌਣ ਨਹੀਂ ਇਹ ਨਹੀਂ ਪਤਾ ਹੁਣ।
ਤੇ ਗੋਲੀ ਕਿਹਨੂੰ ਕਿਹਨੂੰ ਲੱਗੀ ਹੈ?
ਇਹ ਨਹੀਂ ਪਤਾ, ਇਹ ਨਹੀਂ ਪਤਾ।
ਹੈ? ਕਿੰਨੇ ਜਣਿਆਂ ਨੂੰ?
ਆਹ ਕੈਮਰਾ ਵੇਖ ਲਿਓ।
ਉਹ ਵੱਧ ਤੋਂ ਵੱਧ ਭਾਈ ਤਿੰਨ ਜਣੇ ਸੀ ਗੱਡੀ 'ਚ, ਤਿੰਨ ਜਣੇ ਸੀਗੇ ਤੇ
ਕਿੰਨੇ ਜਣਿਆਂ ਨੂੰ? ਹਾਂ। ਹਾਂ ਹਾਂ, ਕੀ ਗੱਲ?
ਤਿੰਨੇ ਜਣੇ ਆਏ ਸੀ, ਮਤਲਬ ਕਿ ਇੱਥੇ ਫੈਰ ਫੂਰ ਮਾਰ ਕੇ ਤੇ ਮਤਲਬ ਆਪਸ 'ਚ ਕੋਈ ਪਤਾ ਨਹੀਂ ਕੀ ਹਿਸਾਬ ਦਾ ਪਿੱਛੋਂ ਲੱਗੇ ਇਹਨਾਂ ਦੇ ਬੰਦੇ ਮਗਰ।
ਡੀਐਸਪੀ ਸਾਹਿਬ ਮੇਰੇ ਨਾਲ ਨੇ।
ਹਾਂਜੀ।
ਤੁਸੀਂ ਸਾਨੂੰ ਆਪਣਾ ਮਸਲਾ ਦੱਸੋ, ਕੀ ਗੱਲਬਾਤ ਹੋਈ ਹੈ, ਮੈਨੂੰ ਕਲੀਅਰ ਦੱਸੋ।
ਭਾਜੀ, ਸਾਨੂੰ ਨਹੀਂ ਪਤਾ, ਮੈਂ ਆਪਣੇ ਪੇਕੇ ਆਈ ਇੱਥੇ।
ਹਾਂ
ਮੈਨੂੰ ਕਾਲ ਗਈ ਆ, ਮੇਰੇ ਬ੍ਰਦਰ ਦੀ ਸ਼ਾਪ ਹੈ ਇੱਥੇ,
ਆਹ ਕਿਹੜੀ ਮਾਈਕ ਕਿੱਥੇ ਆ
ਹਾਂ
ਮੈਨੂੰ ਕਾਲ ਗਈ ਆ ਕਿ
ਦੂਜਾ?
ਹਾਂ ਹਾਂ ਹਾਂ
ਦੀਦੀ ਡੈਡੀ ਕਿੱਥੇ ਗਏ ਆ? ਮੈਂ ਕਿਹਾ ਵੀ ਡੈਡੀ ਬੇਟਾ ਘਰੇ ਨਹੀਂ ਗਏ, ਕੀ ਗੱਲ ਵਾ, ਤੂੰ ਇੰਨਾ ਘਬਰਾਇਆ ਕਿਉਂ ਬੋਲਣ ਡਿਆ ਏ?
ਹਾਂਜੀ।
ਕਹਿੰਦਾ ਤੁਸੀਂ ਗੱਲ ਕਰਾਓ। ਮੈਂ ਕਿਹਾ ਵੀ ਉਹ ਘਰ ਨਹੀਂ ਗਏ। ਬਾਅਦ ਚੋਂ ਦੀ ਮੇਰੀ ਭਾਬੀ ਨੇ ਮੇਰੇ ਬ੍ਰਦਰ ਨੂੰ ਫੋਨ ਕੀਤਾ, ਉਹਨੇ ਉਹਨੂੰ ਦੱਸਿਆ ਹੈ ਕਿ ਭਾਜੀ ਦੇ ਤੇ ਪ੍ਰਿੰਸ
ਲੱਭ ਗਈ, ਲੱਭ ਗਈ।
ਚਲੋ, ਤੁਹਾਨੂੰ ਪਤਾ ਲੱਗ ਗਿਆ ਇਹਨਾਂ ਹਨਾ, ਆਪਾਂ ਕਾਰਵਾਈ ਕਰਦੇ ਆ।
ਭਾਜੀ ਦੇ ਇੱਥੇ ਗੋਲੀ ਵੱਜ ਗਈ। ਹਾਂਜੀ ਭਾਜੀ।
ਉਹ ਫੜ।
ਹੁਣ ਮੈਨੂੰ ਇਹ ਦੱਸੋ, ਇੱਥੇ ਮੌਕੇ ਤੇ ਕਿਹੜਾ ਬੰਦਾ ਸੀਗਾ?
ਮੌਕੇ ਤੇ ਮੈਂ ਨਹੀਂ ਸੀ ਹੈਗੀ ਜੀ।
ਹੈਂ?
ਗੱਲ ਇਹ ਹੈ ਕਿ ਜਦੋਂ ਤੱਕ ਮੈਂ ਗਲੀ ਦੇ ਬਾਹਰ ਨਿਕਲਿਆ, ਉਦੋਂ ਤੱਕ ਤਾਂ ਫਾਇਰਿੰਗ ਹੋ ਚੁੱਕੀ ਸੀ ਪਹਿਲਾਂ ਹੀ, ਠੀਕ ਹੈ। ਤੇ ਜਦੋਂ ਮੈਂ ਇੱਥੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ, ਜਿਹੜੀ ਦੂਜੀ ਧਿਰ ਸੀ, ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ, ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਲਵਲੀ ਜੁਐਲਰਸ ਵਾਲਿਆਂ ਦੇ ਉੱਪਰ, ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਹੀ, ਠੀਕ ਹੈ। ਤੇ ਮੈਂ ਜਦੋਂ ਤੱਕ ਵੇਖਿਆ ਕਿ ਪ੍ਰਿੰਸ ਭਾਜੀ ਸੀ, ਉਹਨਾਂ ਦੇ ਵੱਖੀ ਦੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਸੀ। ਗੱਲ ਇਹ ਹੋਈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਆਪ ਜਾਂਦੇ ਵਾਰੀ, ਜਿਨ੍ਹਾਂ ਦੇ ਲਵਲੀ ਜੁਐਲਰਸ ਵਾਲੇ ਜਿਹੜੇ ਆਪਣੇ ਬੰਦੇ ਨੇ, ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਹੀ ਮੜ ਪਿੱਛਾ ਕਰਦੇ ਆ ਰਹੇ ਲੁੱਟ ਖਸੁੱਟ ਦੇ ਚੱਕਰ ਵਿੱਚ। ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ ਤੇ ਉਹ ਜਿਹੜੀ ਦੂਜੀ ਧਿਰ ਵਾਲੇ ਸੀ, ਉਹਨਾਂ ਨੇ ਵੀ ਗੱਡੀ ਦੇ ਮਗਰ ਲਾ ਕੇ ਇੱਥੇ ਖਿਲਾਰ ਕੇ ਉਹਨਾਂ ਦੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਸੀ ਤੇ ਫਿਰ ਉਲਟਾ ਜਵਾਬੀ ਕਾਰਵਾਈ ਵਿੱਚ ਉਹਨਾਂ ਨੇ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਆ। ਤੇ
ਕਿੰਨੇ ਜਣੇ ਜ਼ਖਮੀ ਹੋਏ?
ਜ਼ਖਮੀ ਲਵਲੀ ਜੁਐਲਰਸ ਵਾਲੇ ਤੇ ਦੋਨੋਂ ਭਰਾ ਹੀ ਜ਼ਖਮੀ ਹੋ ਗਏ ਨੇ ਉਹ ਚੀਜ਼ ਵਿੱਚ। ਉਹਨਾਂ ਦਾ ਇੱਕ ਬੰਦਾ ਜ਼ਰੂਰ ਉਹਦੇ ਵਿੱਚ ਫੱਟੜ ਹੋਇਆ ਦਾ ਵਾ।
ਦੂਸਰੀ ਧਿਰ ਦਾ ਵੀ?
ਦੂਜੇ ਧਿਰ ਦਾ ਵੀ ਹੋਇਆ ਫਿਰ ਜਵਾਬੀ ਕਾਰਵਾਈ 'ਚ।
ਉਹ ਭਜਾ ਕੇ ਲੈ ਗਏ?
ਉਹ ਆਪਣੀ ਗੱਡੀ 'ਚ ਬੰਦਾ ਆਪਣੀ ਪਾ ਕੇ ਲਿਆ ਗਿਆ ਸੀ ਉਹ। ਹਾਂਜੀ।
ਐਸਾ ਫਤਿਹਗੜ੍ਹ ਚੂੜੀਆਂ ਸੁਨਿਆਰੇ ਬ੍ਰਦਰ ਤੇ ਫਾਇਰਿੰਗ ਹੋਈ ਹੈ।
ਫਤਿਹਗੜ੍ਹ ਚੂੜੀਆਂ ਹੁਣੇ ਥੋੜੀ ਦੇਰ ਪਹਿਲੇ ਇੱਕ ਜਵੈਲਰਸ ਸ਼ਾਪ ਹੈ, ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ, ਜਿਹਦੇ 'ਚ ਦੋ ਜਣੇ ਜਿਹੜੇ ਜ਼ਖਮੀ ਹੋਏ ਨੇ। ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਹਾਂ, ਵੈਰੀਫਾਈ ਕਰ ਰਹੇ ਹਾਂ। ਜੋ ਵੀ ਕ੍ਰਾਈਮ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਮੁਕੱਦਮਾ ਦਰਜ ਕਰ ਰਹੇ ਹਾਂ।